ਹੈਲੋ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਇਸ ਵੀਡੀਓ 'ਚ ਮੈਂ ਤੁਹਾਨੂੰ ਦੱਸਾਂਗੀ ਸਲਵਾਰ ਦੀ ਕਟਿੰਗ ਕਿਵੇਂ ਕਰਦੇ ਆ ਆਪਾਂ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ। ਇਹ ਕੱਪੜਾ ਆਪਾਂ ਕਮੀਜ਼ ਦੇ ਨਾਲੋਂ ਜਿਹੜਾ ਕੱਪੜਾ ਲੱਥਿਆ ਸੀਗਾ ਉਹ ਹੈ, ਕਮੀਜ਼ ਦੀ ਸਾਈਡ ਤੋਂ ਲੰਬਾਈ ਚੋਂ ਆਪਾਂ ਲੱਥਿਆ ਸੀਗਾ। ਇਹ ਆਪਾਂ ਇਹਦੀ ਲੰਬਾਈ ਆਪਾਂ ਨਾਪ ਕੇ ਲਾਹ ਲਈ ਸੀਗੀ। ਜਿਹੜਾ ਉੱਪਰੋਂ ਫਾਲਤੂ ਕੱਪੜਾ ਸੀ ਉਹ ਆਪਾਂ ਗਲੇ ਵਾਸਤੇ ਯੂਜ਼ ਕੀਤਾ ਸੀਗਾ, ਉਹਦੇ 'ਚ ਗਲਾ ਬਣਾਇਆ ਸੀ। ਇਹ ਕੱਪੜੇ ਇਹਦੀ ਲੰਬਾਈ ਹੈਗੀ 27 ਇੰਚ, 27 ਤੋਂ ਥੋੜਾ ਜਿਹਾ ਜ਼ਿਆਦਾ। ਆਪਾਂ ਇਹ ਸਲਵਾਰ ਤਿਆਰ ਕਰਨੀ ਹੈ 30 ਇੰਚ ਦੀ, ਤੇ 30 ਇੰਚ ਦੀ ਸਲਵਾਰ ਤਿਆਰ ਕਰਨੀ ਹੈ। ਤੇ ਆਪਾਂ ਇਹ ਪੌਂਚਾ ਕੱਟਿਆ ਹੈ, ਜਿਹਨੂੰ ਜਿਹੜਾ ਪੌਂਚਾ ਹੁੰਦਾ, ਇਹਦੀ ਚੌੜਾਈ ਹੈਗੀ ਹੈ 8 ਇੰਚ ਤੇ ਲੰਬਾਈ ਹੈਗੀ ਹੈ 27 ਇੰਚ। ਆਪਾਂ 8 ਇੰਚ ਤੇ ਇਹਨਾਂ ਦਾ ਪੌਂਚਾ ਤਿਆਰ ਕਰਨਾ ਹੈ 6.5 ਇੰਚ। 6.5 ਇੰਚ ਆਪਾਂ ਪੌਂਚਾ ਤਿਆਰ ਕਰਨਾ ਹੈ ਤੇ ਹਾਫ ਇੰਚ ਆਪਾਂ ਨੂੰ ਵਿੱਚ ਮਾਰਜਨ ਚਾਹੀਦਾ ਤੇ ਆਪਾਂ 7 ਇੰਚ ਤੇ ਨਿਸ਼ਾਨ ਲਾ ਲੈਣਾ। 7 ਇੰਚ ਤੇ ਨਿਸ਼ਾਨ ਲਾਤਾ, ਇਹ ਆਪਣਾ ਫਾਲਤੂ ਹੈ, ਇਹਨੂੰ ਆਪਾਂ ਕੱਟ ਦਾਂਗੇ ਇਸ ਤਰ੍ਹਾਂ। ਇਹਨੂੰ ਉੱਚਾ ਕੁੰਦਾ ਵੀ ਬੋਲ ਦਿੰਦੇ ਆ। ਇਹਨੂੰ ਆਪਾਂ ਕਟਿੰਗ ਕਰ ਦਾਂਗੇ। ਇੱਥੇ ਆਪਾਂ ਇਹ ਯਾਨੀ ਕਿ ਆਪਣਾ ਕੱਪੜਾ ਹੈਗਾ ਏ 27 ਇੰਚ, 27 ਇੰਚ। ਇਹਦੇ ਉੱਪਰ ਆਪਾਂ 4.5 ਇੰਚ ਦੀ ਬੈਲਟ ਪਾਵਾਂਗੇ। ਜਦੋਂ ਆਪਾਂ 4.5 ਇੰਚ ਦੀ ਬੈਲਟ ਪਾਵਾਂਗੇ, ਵੇਖੋ ਇਸ ਹੋਊਗੀ 31.5 ਇੰਚ ਸਲਵਾਰ ਆਪਣੀ ਤਿਆਰ ਹੋ ਜੂਗੀ। ਤੇ 1 ਇੰਚ ਹਾਫ ਇੰਚ ਥੱਲੋਂ ਆਊਗਾ ਵਿੱਚ ਤੇ ਹਾਫ ਇੰਚ ਉੱਪਰੋਂ ਆਊਗਾ ਤੇ ਸਲਵਾਰ ਰਹਿ ਜੂਗੀ 30.5 ਇੰਚ। ਅੱਧੇ ਇੰਚ ਦੀ ਆਪਾਂ ਇੱਥੇ ਕਾਟ ਪਾ ਦਾਂਗੇ ਤੇ ਫਿਰ ਸਲਵਾਰ ਰਹਿ ਜੂਗੀ 30 ਇੰਚ। ਆਪਾਂ 30 ਇੰਚ ਹੀ ਸਲਵਾਰ ਤਿਆਰ ਕਰਨੀ ਹੈ। ਇਹ ਆਪਾਂ ਪੌਂਚੇ ਦੇ ਉੱਪਰ ਕਾਟ ਪਾਈ ਹੈ। ਇਹ ਤਾਂ ਪਾਈ ਦੀ ਹੈ ਜਿਹੜੀ ਇਹ ਸਲਵਾਰ ਪੌਂਚਿਆਂ ਦੇ ਉੱਪਰ ਡਿੱਗਦੀ ਰਹਿੰਦੀ ਹੈ ਨਾ, ਫਿਰ ਡਿੱਗਦੀ ਨਹੀਂ। ਇੰਚ ਦੀ ਵੀ ਪਾ ਸਕਦੇ ਆਪਾਂ, ਅੱਧੇ ਇੰਚ ਦੀ ਵੀ ਪਾ ਸਕਦੇ ਹਾਂ। ਤੇ ਇੱਥੇ ਆਪਾਂ ਜਿਹੜਾ ਨਿਸ਼ਾਨ ਲਾਇਆ ਆਪਾਂ ਇਹਨੂੰ ਵੀ ਕੱਟ ਦੇਵਾਂਗੇ।
ਜੇ ਆਪਾਂ ਕੋਈ ਭਾਰੀ ਪਟਿਆਲਾ ਸਲਵਾਰ ਤਿਆਰ ਕਰਨੀ ਹੈ, ਫਿਰ ਆਪਾਂ ਕੱਪੜੇ ਨੂੰ ਇੱਦਾਂ ਫੋਲਡ ਕਰਦੇ ਹਾਂ। ਹੁਣ ਆਪਾਂ ਇਹਨੂੰ ਇੱਦਾਂ ਫੋਲਡ ਕਰ ਰੱਖਿਆ, ਇਹ ਵੇਖੋ, ਇਹ ਕੰਨੀ ਹੈਗੀ ਹੈ ਤੇ ਇਹਨੂੰ ਇਸ ਤਰ੍ਹਾਂ ਆਪਾਂ ਫੋਲਡ ਕਰ ਰੱਖਿਆ, ਯਾਨੀ ਕਿ ਆਪਾਂ ਜ਼ਿਆਦਾ ਭਾਰੀ ਸਲਵਾਰ ਨਹੀਂ ਬਣਾਉਣੀ। ਨਾਲੇ ਆਪਾਂ ਜਿਹੜਾ ਇਹ ਪੌਂਚਾ ਸੀਗਾ, ਇਹ ਕਾਫੀ ਚੌੜਾ ਲੈ ਲਿਆ। ਹੁਣ ਆਪਾਂ ਇਹਦੇ ਨਾਲ ਨਾਪ ਕੇ ਨਿਸ਼ਾਨ ਲਾਵਾਂਗੇ। ਇੱਥੇ ਨਿਸ਼ਾਨ ਲਾਇਆ ਆਪਾਂ। ਇਹ ਆਪਾਂ ਆਸਣ 10.5 ਆਪਾਂ ਆਸਣ ਲਿਆ। ਪੌਂਚਾ ਆਪਣਾ ਇੱਥੋਂ ਪੂਰਾ ਹੈਗਾ, ਇਸ ਲਈ ਆਪਾਂ ਨੂੰ ਪੌਂਚਾ ਲੈਣ ਦੀ ਕੋਈ ਜ਼ਰੂਰਤ ਨਹੀਂ। ਵੈਸੇ ਵੀ ਆਪਾਂ ਉੱਚਾ ਕੁੰਦਾ ਕਰ ਰੱਖਿਆ ਤਾਂ ਪੌਂਚਾ ਤਾਂ ਇੱਥੋਂ ਲਵਾਂਗੇ ਹੀ ਨਹੀਂ। ਪੌਂਚਾ ਆਪਾਂ ਜਿੰਨਾ ਲੈਣਾ ਸੀ ਇੱਥੋਂ ਲੈ ਲਿਆ। ਇਹ ਆਪਾਂ 10.5 ਤੇ ਨਿਸ਼ਾਨ ਲਾਇਆ। ਇੱਧਰ ਵੀ ਆਪਾਂ 10.5 ਤੇ ਹੀ ਨਿਸ਼ਾਨ ਲਾਵਾਂਗੇ। ਹੁਣ ਇਹਨੂੰ ਮਿਲਾ ਦਾਂਗੇ। ਇਹਨੂੰ ਆਪਾਂ ਸਾਈਡ ਤੇ ਰੱਖ ਦਿੰਨੇ ਹਾਂ। ਹੁਣ ਆਪਾਂ ਇਹਨੂੰ ਮਿਲਾ ਦਾਂਗੇ। ਇਹ ਆਪਾਂ ਨਿਸ਼ਾਨ ਲਾ ਲਿਆ। ਹੁਣ ਆਪਾਂ ਇਹਦੀ ਕਟਿੰਗ ਕਰ ਦਾਂਗੇ।
ਕਟਿੰਗ ਕਰਕੇ। ਚਲੋ, ਇਹ ਆਪਣਾ ਪੌਂਚਾ ਸੀਗਾ। ਹੁਣ ਆਪਾਂ ਬੈਲਟ ਦੀ ਕਟਿੰਗ ਕਰਾਂਗੇ। ਬੈਲਟ ਆਪਾਂ ਲਵਾਂਗੇ। ਅਗਰ ਤਾਂ ਆਪਾਂ 5 ਇੰਚ ਬੈਲਟ ਪਾਣੀ ਹੈ ਚੌੜੀ, ਯਾਨੀ ਕਿ ਅਗਰ ਆਪਾਂ ਬੈਲਟ 5 ਇੰਚ ਪਾਣੀ ਹੈ ਤਾਂ ਫਿਰ ਤਾਂ ਲਵਾਂਗੇ 7.5 ਇੰਚ। ਅਗਰ ਆਪਾਂ ਬੈਲਟ 4.5 ਇੰਚ ਪਾਣੀ ਹੈ ਤਾਂ ਫਿਰ ਆਪਾਂ ਲਵਾਂਗੇ 7 ਇੰਚ। 7 ਤੋਂ ਥੋੜਾ ਜਿਹਾ ਘੱਟ ਹੀ, 6.75 ਵੀ ਲੈ ਲਓ ਚਾਹੇ। ਇਹਦੀ ਚੌੜਾਈ ਹੈਗੀ ਹੈ 20 ਇੰਚ। ਆਪਾਂ ਨੂੰ ਬੈਲਟ ਤਿਆਰ ਚਾਹੀਦੀ ਹੈ 23.5 ਇੰਚ। ਇਹ ਥੋੜੀ ਘੱਟ ਹੈ, ਆਪਾਂ ਇਧਰ ਨਾਲ ਇੱਥੇ ਜੋੜ ਲਾ ਲਾਂਗੇ 3 ਇੰਚ ਦਾ, 3, 3.5 ਇੰਚ ਦਾ, ਫਿਰ ਆਪਣੀ ਬੈਲਟ ਪੂਰੀ ਹੋ ਜੂਗੀ।
ਲਓ ਜੀ, ਆਪਣੀ ਸਲਵਾਰ ਦੀ ਕਟਿੰਗ ਹੋ ਗਈ। ਪਲੀਜ਼ ਜਿਹਨੂੰ ਕੁਛ ਨਾ ਸਮਝ ਆਈ ਹੋਵੇ, ਕਮੈਂਟ ਕਰਕੇ ਪੁੱਛਿਆ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਬੈਲ ਆਈਕਨ ਜ਼ਰੂਰ ਦਬਾਉਣਾ ਤੇ ਨਾਲੇ ਲਾਈਕ, ਸ਼ੇਅਰ, ਕਮੈਂਟ ਪਲੀਜ਼ ਜ਼ਰੂਰ ਕਰਿਆ ਕਰੋ। ਧੰਨਵਾਦ ਜੀ, ਮਿਲਾਂਗੇ ਅਗਲੀ ਵੀਡੀਓ ਦੇ ਨਾਲ।